ਤੂੰ ਇੱਥੇ ਆ, ਇੱਧਰ ਆ।
ਮੈਂ ਮਾਰਿਆ ਤੇਰੇ
ਆਵੇ ਆਵੇ ਆਵੇ। ਮੈਂ ਮੈਡੀਕਲ ਬਣਾਉਣਾ, ਜਦ ਤੱਕ ਮੈਨੂੰ ਇਨਸਾਫ ਨਾ ਮਿਲਿਆ, ਮੈਂ ਤੁਹਾਡੇ ਜ਼ਰੂਰ ਕੱਢ ਕੇ ਰੱਖ ਦੇਣਾ।
ਬਣਾ ਮੈਡੀਕਲ ਕਰਾ, ਮੇਰਾ ਕਿਹੜੇ ਲੜਨ ਡਿਆ?
ਉਹ ਤੋਂ ਬੰਦਾ ਦੱਸ ਕਿੱਥੇ ਹੋ?
ਮੇਰਾ ਕਿਹੜੇ ਲੜਦਾ?
ਆਹ ਉਹ ਬੰਦਾ ਮੈਨੂੰ ਦੱਸ।
ਆ ਇਹਦਾ ਪਤਾ ਇੱਥੇ ਹੀ ਖੜ ਜਾ।
ਹਾਂ, ਇਹਦਾ ਨੰਬਰ ਦੱਸ ਮੈਨੂੰ। ਆ ਭਾਈ, ਇਹ ਬਣਾਓ ਜੀ, ਇਹਨਾਂ ਦੇ ਬਣਾਓ।
ਆਏ
ਮੰਗੇ ਉਹਨੇ ਮੰਗੇ ਨੀ 100 ਰੁਪਇਆ ਦੇ ਦੇ ਮੈਨੂੰ ਭਾਈ।
ਕਿੰਨਾ ਬੰਦੇ ਇਹਨੇ ਮੰਗੇ? ਉਹ ਨਹੀਂ ਕਿਸੇ ਕੋਲ ਪੈਸੇ ਮੰਗਦੇ।
ਇਹ ਬਣਾਓ, ਇਹਨਾਂ 100 ਰੁਪਇਆ ਤੋਂ ਮੰਗਿਆ।
ਉਹ ਮਿੱਤਰਾ, ਐਸਪੀ ਸਾਹਿਬ ਕਹਿ ਗਏ ਆ, ਐਸਪੀ ਸਾਹਿਬ ਇਹ ਇੰਨੀ ਗੱਲ ਕਹਿ ਦੇਣਗੇ ਨਾ ਤੇ ਫਿਰ ਮੈਂ ਕਹਿ ਦੂੰਗਾ ਵੀ ਮੰਗਦਾ ਉਹ।
ਆਵੇ ਲਾਖਾਂ ਵੇ ਐਸਬੀ ਸਾਹਿਬ ਕੇ ਲਾਖਾਂ ਤੋਂ। ਇੱਧਰ ਵੇਖ ਮੇਰੇ ਲੱਤ ਵੇਖ ਤੂੰ ਪਹਿਲਾਂ।
ਠੀਕ ਆ, ਚਲੋ ਮੈਨੂੰ ਇੱਥੇ ਵਿਖਾ ਨਾ, ਮੈਨੂੰ ਇੱਥੇ ਇੱਕ ਸਾਹਿਬ ਮੈਨੂੰ ਮਾਰਿਆ ਕੌਣ?
ਆ ਭਾਈ, ਆ ਵੇਖੋ ਲੱਤ ਵੇਖ ਇੱਧਰ। ਲੈ ਤੂੰ ਵੀ ਨਾ ਇੱਧਰ ਆ ਵੇਖੋ ਮੇਰੀ ਆ ਵੇਖੋ ਭਾਈ, ਆ
ਸਾਡੇ ਸਾਹਮਣੇ ਆਖਿਆ ਨਾ ਵੀ
ਮਾੜਾ ਕਹਿੰਦੇ
ਉਹ ਟੀਕਾ ਇੱਥੇ ਮੁਲਾਜ਼ਮ ਹੈ ਇੱਧਰ।
ਉਹਨੇ ਨਹੀਂ ਮਾਰਿਆ, ਇਹਨੇ ਨਹੀਂ ਮਾਰਿਆ ਡੰਡਾ ਕਹਿੰਦਾ।
ਇਹ ਬੜਾ ਸਾਰਾ ਜਿਹਨੂੰ ਕਹਿਣਾ ਵਾ ਡੱਕਣਾ ਮੋਕੇ ਮੂੰਹ ਨਾ ਕਵੇ, ਇਹਦਾ ਮਤਲਬ ਕਿ ਬੰਦੇ ਨੂੰ ਮਾਰ ਦੋ। ਫਿਰ ਇੱਥੇ
ਤੁਹਾਡੀ ਮੀਡੀਆ ਖਬਰ ਜਾਣੀ ਸਰ, ਤੁਸੀਂ ਕੰਮ ਕਰਦੇ ਹੋ ਪਬਲਿਕ ਨੂੰ, ਇਹ ਕੰਮ ਮਾੜਾ ਤੁਹਾਡੇ ਵਾਸਤੇ।
ਆ ਮੈਂ ਸਵਾਰੀ ਲੈ ਕੇ
ਮੇਰੀ ਸੁਣੋ ਗੱਲ
ਨਹੀਂ,
ਗਿਆ ਹਾਂ, ਇਹਨਾਂ ਮੈਨੂੰ ਜਾਣ ਨਹੀਂ
ਬਾਬਾ
ਤੁਸੀਂ ਪਿਆਰ ਨਾਲ
ਦਿੱਤਾ।
ਜੀ, ਮੇਰੀ ਸੁਣ ਗੱਲ, ਐਸਪੀ ਸਾਹਿਬ ਨਾਲ ਕਰੋ ਨਾ
ਡੀਲ ਕਰੋ।
ਇੱਧਰ
ਗੱਲ, ਸਾਹਮਣਾ ਕਦੇ ਕਰਦੇ ਗੱਲ।
ਨਹੀਂ, ਐਸਪੀ ਕਹਿੰਦੇ ਨਹੀਂ, ਐਸਪੀ ਕਹਿੰਦੇ ਜੀ ਡਾਂਗਾ ਮਾਰੋ।
ਸਾਨੂੰ ਉਹ ਮਨੇ ਕਰਕੇ ਗਏ ਅੱਗੇ ਨੂੰ ਉਹ ਟੱਕਦਾ ਕਿੱਥੇ ਕੌਣ?
ਐਸਪੀ ਕਹਿੰਦੇ ਪਰਮੂ ਡਾਂਗਾ ਮਾਰੋ।
ਮੈਂ ਮਾਰੀ ਡੰਗ ਨੂੰ, ਉਹ ਆਪਣੀ ਜ਼ਬਾਨੀ ਨਾਲ।
ਇਹਨਾਂ ਨਾਲ ਬੰਦਾ ਹੈ, ਇਹਨਾਂ ਨਾਲ ਬੰਦਾ ਇੱਥੇ ਬੈਠਾ ਹੈ।
ਮੈਂ ਇੱਕ ਦਿਨ ਵਾਸਤੇ ਆਇਆ ਡਿਊਟੀ, ਠੀਕ ਆ, ਡਿਊਟੀ ਇੱਕ ਤੋਂ ਆਦਾ ਡਿਊਟੀ ਮੇਰੀ ਪੱਕੀ ਨਹੀਂ ਹੈ ਡਿਊਟੀ।
ਆ ਮੇਰੀ ਐਨਕ ਮੇਰੀ ਪੈਰ ਮਾਰ ਕੇ ਮੇਰੀ ਐਨਕ ਤੋੜਨ ਲੱਗਾ ਹੈ।
ਪਬਲਿਕ ਨੂੰ ਡੀਲ ਕਰੋ, ਪਿਆਰ ਨਾਲ ਕਰੋ, ਛੋਟਿਆਂ ਨਾਲ ਡੀਲ ਨਾ ਕਰੋ। ਅਸੀਂ ਮੁਲਾਜ਼ਮ ਐਸੀ ਗੱਲ ਨਹੀਂ ਕਿ ਤੁਹਾਡੀ ਮੀਡੀਆ ਖਬਰ ਜਾਏਗੀ, ਤੁਸੀਂ ਔਖੇ ਹੋਵੋਗੇ।
ਮੇਰੇ ਇੱਥੇ ਡਿਊਟੀ ਨੇ, ਮੈਂ ਕਿਹੜਾ ਔਖੇ ਹੋਣਾ?
ਤੇ ਫਿਰ ਤੁਸੀਂ ਇਹ ਡਿਊਟੀ
ਮੇਰੇ ਡਿਊਟੀ, ਮੈਂ ਇੱਥੇ ਡਿਊਟੀ ਨਹੀਂ ਕਰਦਾ, ਮੇਰੀ ਆਪਦੀ ਲੱਗੀ ਡਿਊਟੀ।
ਲੱਗੀ ਹੈ ਨਾ?
ਆਹੋ, ਆਪਦੀ ਲੱਗੀ।
ਆਰਡਰ ਗਿਆ ਤੁਹਾਡਾ, ਆਰਡਰ ਗਿਆ ਤੁਹਾਡਾ, ਆਰਡਰ ਗਿਆ, ਡਿਊਟੀ ਨਹੀਂ ਲੱਗ ਸਕਦੀ।
ਆਹੋ ਬਾਬਾ ਜੀ, ਮੇਰੇ ਨਾਲ ਪੈਸਿਆਂ ਦੀ ਲੋੜ ਕੋਈ ਨਹੀਂ, ਮੇਰੇ ਨਾਲ ਪੈਸਿਆਂ ਦੀ ਲੋੜ ਕੋਈ ਨਹੀਂ।
ਨਹੀਂ, ਮੈਂ ਵੈਸੇ ਗੱਲ, ਮੈਂ ਗੱਲ ਸਹੀ ਕਰਦਾ ਤੁਹਾਡੇ ਨਾਲ।
ਆਪਣੇ ਚੱਲਦੇ ਬਣੋ। ਜਦੋਂ ਤੁਹਾਡੇ ਕੋਲ ਤੰਗੀ ਹੁੰਦੀ ਹੈ ਤੁਹਾਨੂੰ, ਜਦੋਂ ਤੰਗੀ ਨਹੀਂ ਤੁਹਾਨੂੰ, ਉਦੋਂ ਪੁਲਿਸ ਨੂੰ ਆਣ ਕੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਰਸਤਾ ਨਹੀਂ ਮਿਲਦਾ।
ਨਹੀਂ ਚੱਲਦੇ ਬਣੇ। ਨਹੀਂ, ਰਸਤਾ ਨਹੀਂ ਮਿਲਦਾ।
ਠੀਕ ਹੈ ਨਾ?
ਅਸੀਂ
ਕਹਿੰਦੇ ਨਾ, ਇਹ ਵੀ ਜ਼ਬਾਨ ਨਾਲ ਨਹੀਂ ਮੰਨਦੇ, ਮੰਨਦੇ ਜ਼ਬਾਨ ਨਾਲ।
ਅਸੀਂ ਐਸਐਸਪੀ ਤੋਂ ਆਗਿਆ ਲਈ ਹੈ ਨਗਰ ਕੀਰਤਨ ਦੀ, ਤੁਸੀਂ ਵੀ ਸਾਨੂੰ ਰੋਕਿਆ ਉੱਥੇ।
ਜਿੰਨਾ ਇੱਕ ਮਿੰਟ ਮੇਰੀ ਸੁਣ ਗੱਲ, ਤੂੰ ਚੋਰੀ ਖੜ ਕੇ ਵੇਖੀ ਨਾ, ਤੇ ਚੋਰੀ ਖੜ ਕੇ ਫਿਰ ਤੈਨੂੰ ਪਤਾ ਲੱਗ ਜੂ ਵੀ ਇਹ ਪੁਲਿਸ ਵਾਲੇ ਕੀ ਆ, ਪੁਲਿਸ ਨੂੰ ਕਿੰਨੀਆਂ ਗੰਦੀਆਂ ਗਾਲਾਂ ਕੱਢ ਕੇ ਜਾਂਦੇ ਆ। ਇਹ ਵੀ ਕਿਤੇ ਸੋਚਿਆ ਕਿ ਪੁਲਿਸ ਨੂੰ ਗਾਲਾਂ ਕੱਢਦੇ ਆ?
ਜਿਹੜਾ ਗਾਲਾਂ ਕੱਢਦੇ ਕੱਢਦੇ ਆ ਨਾ, ਜੇ ਤੁਸੀਂ ਨਹੀਂ ਜਾਇਆ, ਜੇ ਤੁਸੀਂ ਨਹੀਂ ਜਾਇਆ ਕਿ ਸੋਟਾ ਮਾਰੋ,
ਕੱਢਦੇ ਆ ਨਾ, ਤੇ ਫਿਰ
ਆਹ ਵੇਖੋ ਨਾ ਮੇਰੇ
ਇਹ ਗੱਲ ਮਾੜੀ ਹੈ।
ਹਰ ਬੰਦਾ ਵੇਖਦਾ ਇੱਥੇ, ਹਰ ਬੰਦਾ ਵੇਖਦਾ,
ਤੁਸੀਂ ਪਿਆਰ ਨਾਲ ਡੀਲ ਕਰੋ,
ਮੈਂ ਲੈਣੀ ਮੇਰੀ ਬਾਂਹ।
ਹਰ ਬੰਦਾ ਵੇਖਦਾ ਇੱਥੇ, ਕੋਈ ਬੰਦਾ ਨਹੀਂ
ਪਿਆਰ ਨਾਲ ਡੀਲ ਕਰੋ ਅਗਲੇ ਨੂੰ। ਇਹ ਗੱਲ ਨਹੀਂ ਮਾੜੀ,
ਹਾਂ, ਇਹ ਕਹਿੰਦੇ ਇੱਥੇ ਡੰਡੇ ਮਾਰੇ।
ਮਾਰੋ ਕੀ ਕਹਿੰਦਾ,
ਚੰਗੀ ਲੱਗੀ ਨਾ।
ਕਿਸੇ ਨੂੰ ਮੁਲਾਜ਼ਮ ਮਾੜਾ ਨਹੀਂ ਕਹਿੰਦਾ,
ਤੇ ਇਹਦਾ ਕੀ ਕਸੂਰ ਕਰੇ?
ਠੀਕ ਹੈ ਨਾ? ਜਦੋਂ ਬਾਰ-ਬਾਰ ਕਹੀਦਾ ਨਾ ਵੀ ਇੱਥੇ, ਫਿਰ ਉਦੋਂ ਦਾ ਅੱਜ ਇੱਕ ਮਿੰਟ ਬਾਬਾ ਸੁਣ ਲੈ ਮੇਰੀ ਗੱਲ, ਅੱਜ ਪੁਲਿਸ ਪਰ ਹਟ ਜੇ ਨਾ, ਇੱਥੇ ਲੰਘਣ ਨੂੰ ਰਾਹ ਹੀ ਨਾ ਲੰਘੇ,
ਮੂੰਹ ਨਾ ਕਹਿਣਾ, ਮੂੰਹ ਨਾ ਕਹਿਣਾ ਵੀ ਤੁਹਾਨੂੰ ਬੰਦਾ ਰੋਕਿਆ, ਮੂੰਹ ਨਾ ਕਹਿਣਾ ਇਹਨੂੰ ਬੰਦੇ ਨੂੰ ਮਾਰਨ ਵਾਲਾ।
ਇਹ ਗੱਲ ਨਹੀਂ ਹੈਗੀ
ਠੀਕ ਹੈ ਨਾ? ਫਿਰ ਤੁਸੀਂ ਆਪਣੀ ਜ਼ਬਾਨ ਕਿੱਦਾਂ ਕਰਦੇ ਹੋ? ਤੁਸੀਂ ਮੇਰੇ ਦਾ ਕਬਜ਼ਾ ਪਿਓ ਕੇ ਹੁਣ ਮੇਰੇ ਮੈਂ ਤੁਹਾਨੂੰ ਮਾੜਾ ਨਹੀਂ ਬੋਲੇ, ਚੰਗਾ ਨਹੀਂ ਬੋਲੇ, ਜਾਣ ਕੇ ਮੇਰੇ ਨਾਲ ਪਿਆ ਫਿਰ ਕਾਹਦੇ ਵਾਸਤੇ?
ਸਰ, ਤੇ ਮਾੜਾ ਹੀ ਕਿਤੇ ਤੁਸੀਂ ਇੱਥੇ ਤੁਹਾਡਾ ਤੁਸੀਂ ਆਰਡਰ ਕਿਆ ਤੁਸੀਂ ਕਰਦੇ ਹੋ, ਤੁਸੀਂ ਡਿਊਟੀ ਨਾਲ ਆਰਡਰ ਪਿਆ ਤੁਸੀਂ ਕਰਦੇ ਹੋ, ਆਪਣਾ ਡਿਊਟੀ ਨਹੀਂ ਕੀਤੀ ਤੁਸੀਂ, ਆਰਡਰ ਪਿਆ ਤੁਹਾਡਾ।
ਅਸੀਂ ਤੁਹਾਡੇ ਵਾਸਤੇ ਡਿਊਟੀ ਕਰਦੇ ਕਾਹਦੇ ਵਾਸਤੇ ਕਰਦੇ ਡਿਊਟੀ ਆਰਡਰ ਗਿਆ ਨਾ ਫਿਰ ਇਹ ਇੱਥੇ ਖੜ ਕੇ ਵੇਖੀ ਮੰਨਦੇ।
ਪਿਆ ਆਰਡਰ ਮਤਲਬ ਇਹ ਤੁਸੀਂ
ਮਨਾਓ ਨਾ, ਮਨਾਓ ਫਿਰ
ਇਹ ਡੰਡਾ ਮਾਰ ਦੋ,
ਤੁਸੀਂ ਲੱਗੇ।
ਤੇ ਮਨਾਓ ਨਾ ਫਿਰ।
ਡੰਡਾ ਮਾਰ ਦੋ, ਤੂੰ ਸਿਰ 'ਚ ਮਾਰ ਡੰਡਾ ਮੇਰੇ, ਹੁਣ ਮਾਰ, ਸਿਰ 'ਚ ਮਾਰ ਮੇਰੇ, ਹੁਣ ਡੰਡਾ ਮਾਰ।
ਜਦੋਂ ਤੈਨੂੰ ਤੈਨੂੰ ਤੂੰ ਮੀਡੀਆ ਜਾ ਕੇ ਲੈ ਗਿਆ ਜੋ ਤੈਨੂੰ ਉਹਨੇ ਮਨਾ ਕੀਤਾ ਆ ਫਿਰ ਤੇ ਤੂੰ ਤੂੰ ਮਨੇ ਕਿਉਂ ਨਹੀਂ ਹੋਇਆ?
ਹੁਣ ਤੇ ਬੰਦੇ ਨੂੰ ਤਾਂ ਤੂੰ ਡੰਡਾ ਮਾਰ ਦੇ, ਆਹ ਸੋਚ ਮਾਰੇ, ਮੇਰੀ ਬਾਂਹ ਤੋੜ ਦੇ।
ਕੌਣ? ਤੂੰ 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 ਇੱਥੇ ਚਾਰ ਬੰਦੇ ਇਕੱਠੇ ਕਰ ਤੂੰ ਫੇਰ ਮੀਡੀਆ ਛੱਡ ਦੋ।
ਆ ਆ ਹੁਣ ਮੇਰੀ ਬਾਂਹ ਸਿੱਧੀ ਨਹੀਂ ਹੋਣ ਡਈ, ਪਤਾ ਇਹ ਤੇ ਜ਼ਿੰਮੇਵਾਰ ਕੌਣ ਆ? ਹੈ ਮੈਂ ਉੱਥੇ ਮੈਡੀਕਲ ਕਰਾਉਣ ਗਿਆ ਆਪਣਾ, ਮੈਂ ਮੈਡੀਕਲ ਕਰਾਉਣ ਗਿਆ ਡਾਕਟਰ ਕੋਲ, ਚਾਰ ਬੰਦੇ ਇਕੱਠੇ ਕਰਕੇ ਇਹਦਾ ਹੁਣ ਤੈਨੂੰ ਮੈਂ ਦੱਸੂ ਰਿਜ਼ਲਟ।
ਤੂੰ ਇੱਥੇ ਚਾਰ ਬੰਦੇ ਇਕੱਠੇ ਇੱਥੇ ਚਾਰ ਬੰਦੇ ਇਕੱਠੇ ਕਰ ਦੇ ਤੇ ਫੇਰ ਮੀਡੀਆ ਕਰ ਸਾ ਦੋ, ਫੇਰ ਅਸੀਂ ਵੀ ਸੋਚਦੇ ਵੀ ਆ।
ਉਹ ਬੰਦੇ ਨੂੰ ਸੱਦ ਇੱਥੇ, ਹੋਰ ਕੋਈ ਬੰਦੇ ਨੂੰ ਸੱਦ ਇੱਥੇ, ਬੰਦੇ ਨੂੰ ਸੱਦ, ਬੰਦੇ ਨੂੰ ਸੱਦ, ਬੰਦਾ ਸੱਦ ਉੱਥੇ, ਇੱਥੇ ਉਹ ਬੰਦਾ ਸੱਦ ਤੂੰ।
ਤੇਰੇ ਕੋਲ ਹੈਗਾ ਨਾ ਮੋਬਾਈਲ ਹੈਗਾ ਨਾ ਉੱਥੇ, ਤੈਨੂੰ ਚਾਰ ਬੰਦੇ ਇਕੱਠੇ ਕਰਕੇ ਮੂਵੀ ਬਣਾਉਣਾ, ਫਿਰ ਮੂਵੀ ਬਣਾਉਣਾ ਫਿਰ ਇੱਥੇ। ਹੁਣ ਮੀਡੀਆ ਲੈ ਕੇ ਆ ਗਿਆ ਇੱਥੇ, ਮੇਰੇ ਨਾਲ ਗੱਲ ਕਰ, ਚਾਰ ਬੰਦੇ ਇਕੱਠੇ ਕਰ ਕਿਹਨੇ ਡੰਡਾ ਮਾਰਿਆ ਉਹਦਾ?
ਆਹੋ, ਇਹਦੇ ਤੂੰ ਵੀ ਨਾਲ ਹੈ ਇੱਥੇ, ਤੂੰ ਵੀ ਨਾਲ ਹੈ ਇੱਥੇ, ਕੋਈ ਨਾ ਕਹਿੰਦਾ ਚਲਾਨ ਤੋਂ ਕੱਟ ਕੇ ਲਿਆ।
ਨਹੀਂ, ਇੱਕ ਮਿੰਟ, ਡੰਡਾ ਇੱਕ ਮਿੰਟ,
ਮੈਂ ਚਲਾਨ ਤੋਂ ਨਹੀਂ ਕਰਨ ਲੱਗਿਆ ਚਲਾਨ, ਫਿਰ ਤੂੰ ਭੱਜਾ ਕਿਉਂ ਫਿਰ?
ਆਹੋ,
ਡੰਡਾ ਨਹੀਂ, ਦੂਜੇ ਨੇ ਮਾਰਿਆ, ਇਹਨੇ ਨਹੀਂ ਮਾਰਿਆ।
ਉਹਨੇ ਮਾਰਿਆ, ਦੂਜੇ ਦੇ ਨਾਲ ਬੰਦਾ ਆ, ਦੂਜੇ ਨੇ ਮਾਰਿਆ, ਇਹ ਵੀ ਨਾਲ ਹੀ ਉੱਥੇ, ਇਹਨੇ ਨਹੀਂ ਮਾਰਿਆ ਮੈਨੂੰ ਡੰਡਾ, ਇਹਨਾਂ ਨਹੀਂ ਮਾਰਿਆ
ਨਹੀਂ, ਇਹਨੇ ਮਾਰਿਆ, ਇਹਨੇ ਨਹੀਂ ਮਾਰਿਆ, ਦੂਜੇ ਬੰਦੇ ਨੂੰ ਕੋਈ ਨਹੀਂ, ਦੂਜੇ ਬੰਦਾ ਕਿੱਥੇ ਆ?
ਉਦੋਂ ਚਾਰ ਬੰਦੇ ਇੱਥੇ ਇਕੱਠੇ ਕਰ, ਤੂੰ ਮੂਵੀ ਬਣਾ।
ਭਾਈ, ਮੈਂ ਆਪਣਾ ਮੈਡੀਕਲ
ਤੂੰ ਹੁਣ ਜੋ ਉੱਥੋਂ ਆਣ ਕੇ ਬਾਹਰ ਕਰਕੇ ਡੰਡੇ ਕੇ ਬਾਹਰ ਕਦੋਂ ਮਾਰ ਕੇ ਲਿਆ?
ਬਾਹਰ ਕਿੱਥੋਂ ਮਾਰ ਕੇ ਗਿਆ?
ਤੂੰ ਸਾਡਾ ਨਾਂ ਲੈ ਕੇ ਲੈ ਕੇ ਕਰਾ ਕਰਾ ਤੂੰ ਕਰਾ ਲਾ ਜਾਂ ਕੈਮਰੇ ਚੈੱਕ ਇੱਥੇ ਮੇਰੇ ਨਾਲ ਗੱਲ ਕਰ, ਮੈਂ ਵੀ ਇੱਥੇ ਹੀ ਆ, ਭਗਤ ਗਿਆ।
ਤੁਸੀਂ ਕੈਮਰਾ ਚੈੱਕ ਕਰਾ ਲਓ ਇੱਥੇ ਕਿਹਨੇ ਮਾਰਿਆ, ਤਾਂ ਕੈਮਰਾ ਹੀ ਚੈੱਕ ਕਰਾ ਲਓ। ਹੁਣ ਆਹੋ, ਤੁਸੀਂ ਬੰਦਾ ਲਿਆਓ ਕਿੱਥੇ ਆਪਣਾ ਬੰਦਾ ਲਿਆਓ ਤੁਸੀਂ ਕਿੱਥੇ ਆ?
ਚਾਰ ਬੰਦੇ ਇੱਥੇ ਇਕੱਠੇ ਕਰ ਨਹੀਂ ਤੂੰ ਬਾਹਰੋਂ ਆਣ ਕੇ ਤੁਹਾਨੂੰ ਕਹਿ ਰਿਹਾ ਕਹਿਣ ਕੀ ਡੰਡੇ ਮਾਰੇ।
ਆਹੋ, ਬਾਹਰੋਂ ਆ ਕੇ, ਬਾਹਰੋਂ ਆ ਕੇ, ਐਵੇਂ ਬਾਹਰੋਂ ਆ ਕੇ।
ਹੋਈ ਆ।
ਸਰ, ਲਵਜੀਤ ਸਿੰਘ ਮੇਰਾ ਨਾਮ ਆ। ਮੈਂ ਇੱਥੋਂ ਸਵਾਰੀ ਲੈ ਕੇ ਜਾ ਰਿਹਾ ਜੱਲਿਆਂ ਵਾਲੇ ਬਾਗ, ਚਾਰ ਸਵਾਰੀਆਂ ਮੇਰੇ ਕੋਲ ਬੈਠੀਆਂ ਸੀ ਤੇ ਮੈਂ ਇੱਧਰ ਹੀ ਲੰਘਿਆ।
ਹਾਂਜੀ, ਕੀ ਗੱਲ
ਉਹ ਮੁਲਾਜ਼ਮ ਨੇ ਮੈਨੂੰ ਕੁਛ ਨਹੀਂ ਪੁੱਛਿਆ, ਕਹਿੰਦਾ ਤੈਨੂੰ ਨਹੀਂ ਪਤਾ ਰਸਤਾ ਬੰਦ ਆ। ਉਹਨੇ ਕੁਛ ਨਹੀਂ ਪੁੱਛਿਆ, ਮੇਰੇ ਡੰਡੇ ਮਾਰਨੇ ਸ਼ੁਰੂ ਕਰ ਦੇ। ਆ ਲੋ, ਆਹ ਵੇਖੋ, ਆਹ ਮੇਰੇ ਇੱਕ ਇੱਕ ਇੱਥੇ ਲਾਸ਼ ਪਈ ਆ, ਇੱਕ ਆ ਇੱਥੇ ਲਾਸ਼ ਪਈ ਆ।
ਕਿੰਨੇ ਮੁਲਾਜ਼ਮ ਸੀ?
ਇਹ ਦੋ ਮੁਲਾਜ਼ਮ ਸੀ, ਉਹਨੇ ਡੰਡੇ ਮਾਰੇ ਦੂਸਰੇ ਖਾਕੀ ਵਰਦੀ ਵਾਲੇ ਨੇ, ਇੱਕ ਚਿੱਟੀ ਵਰਦੀ ਵਾਲਾ ਸੀ ਤੇ ਮੁਲਾਜ਼ਮ ਨੇ।
ਤੁਹਾਨੂੰ ਉਹਨਾਂ ਨੇ ਲੰਘਣ ਤੋਂ ਮਨਾ ਕੀਤਾ ਸੀ?
ਹਾਂਜੀ।
ਉਹ ਤੁਸੀਂ ਕੀ ਕਿਹਾ ਸੀ?
ਮੈਂ ਸਰ ਕਿਹਾ ਵੀ ਤੁਸੀਂ ਜਿਹੜੇ ਵੀ ਕੰਮ ਤੁਸੀਂ ਬੋਲ ਕੇ ਦੱਸੋ, ਤੁਸੀਂ ਮੈਨੂੰ ਮਾਰਦੇ ਕਿਉਂ ਆ? ਕਹਿੰਦਾ ਮੈਂ ਤੈਨੂੰ ਮਾਰਦਾ ਨਾਲੇ ਮੈਂ ਕਿਹਾ ਐਨਕ ਮੇਰੀ ਪੈਰ ਆਪਣਾ ਪੈਰ ਭੁੰਜਿਆ ਰੱਖ ਕੇ ਤੇ ਮੇਰੀ ਐਨਕ ਤੋੜਨ ਲੱਗਾ ਸੀ ਤੇ ਆਹ ਮੇਰੇ ਲੱਕ 'ਚ ਵੀ ਲਾਸ਼ਾਂ ਪਈਆਂ ਸਾਰਾ ਕੁਝ।
ਨਹੀਂ, ਤੁਸੀਂ ਤੇ ਅੱਗੋਂ ਗਾਂਹ ਕੁਝ ਕਿਹਾ ਵਾ?
ਮੈਂ ਸਰ ਕੁਝ ਬੋਲਿਆ ਹੀ ਨਹੀਂ ਉਹਨਾਂ ਨੂੰ। ਕਹਿੰਦੇ ਤੈਨੂੰ ਨਹੀਂ ਪਤਾ ਵੀ ਇੱਥੋਂ ਰਸਤਾ ਤੋਂ ਨਹੀਂ ਲੰਘਣ ਦਿੰਦਾ। ਮੈਂ ਤੂੰ ਬੋਲ ਕੇ ਦੱਸੋ।
ਤੇ ਹੁਣ ਹੁਣ ਉਹ ਮੁਲਾਜ਼ਮ ਕਿੱਥੇ ਨੇ?
ਮੁਲਾਜ਼ਮ ਸਰ ਪਤਾ ਨਹੀਂ ਇਹਨਾਂ ਨੂੰ, ਮੈਂ ਕਹਿਣ ਡਿਆ ਮੈਨੂੰ ਪੈਸੇ ਬੁਲਾ ਕੇ ਦਿਓ ਮੁਲਾਜ਼ਮ। ਉਹ ਮੁਲਾਜ਼ਮ ਇਸ ਟਾਈਮ ਇੱਥੇ ਨਹੀਂ ਹੈਗਾ।
ਤੇ ਹੁਣ ਤੁਸੀਂ ਕੀ ਅੱਗੇ ਮੈਡੀਕਲ ਕਰਾਉਣ ਚੱਲੇ ਜਾਂ ਪੁਲਿਸ ਕੰਪਲੇਂਟ ਕੀਤੀ ਆ?
ਹਾਂਜੀ ਸਰ, ਮੈਂ ਹਾਂਜੀ, ਨਹੀਂ ਸਰ, ਅਜੇ ਨਹੀਂ ਮੈਂ ਕੋਈ ਕੰਪਲੇਂਟ ਕੀਤੀ। ਮੈਂ ਤੇ ਮੈਡੀਕਲ ਕਰਾਉਣ ਗਿਆ ਤੇ ਡਾਕਟਰ ਸਾਹਿਬ ਨੂੰ ਮਿਲੇ ਨਹੀਂ।
ਕੀ ਕੀ ਇਨਸਾਫ ਦੀ ਮੰਗ ਕਰਦੇ?
ਸਰ, ਜੋ ਵੀ ਜਿਹਨੇ ਇਹ ਮੁਲਾਜ਼ਮ ਤੇ ਜੋ ਵੀ ਕਾਨੂੰਨੀ ਕਾਰਵਾਈ ਇੱਥੇ ਬਣਦੀ ਸਖਤ ਤੋਂ ਸਖਤ ਕੀਤੀ ਜਾਵੇ।
ਕੀ ਲੱਗਦਾ ਕਿ ਇਸ ਤਰ੍ਹਾਂ ਤਸ਼ੱਦਦ ਕੀਤਾ ਗਿਆ ਕੁੱਟਣਾ ਜਾਇਜ਼ ਹੈ?
ਹਾਂ, ਇਹ ਸਰ ਨਜਾਇਜ਼, ਇੱਕ ਦਿਹਾੜੀਦਾਰ ਬੰਦਾ, ਇੱਕ ਮਜ਼ਦੂਰ ਬੰਦੇ ਉੱਤੇ ਨਜਾਇਜ਼, ਇੱਕ ਮਿਹਨਤ ਕਰਦਾ ਪਿਆ, ਉਹਨੂੰ ਉਹ ਤੋਂ ਬੋਲ ਕੇ ਕਿਉਂ ਨਹੀਂ ਇਹਨੇ ਕਿਹਾ ਵੀ ਇਹਨੇ ਮੈਨੂੰ ਡੰਡੇ ਕਿਉਂ ਮਾਰੇ? ਇਹਨੇ ਮਾਰਦਾ ਸਰ, ਉੱਤੋਂ ਮੈਂ ਪੇਸ਼ੈਂਟ ਆ, ਉੱਤੋਂ ਮੇਰੇ ਇਹਨੇ ਆਪ ਇੱਥੇ ਬੱਖੀ 'ਚ ਵੀ ਡੰਡੇ ਮਾਰੇ ਇਹਨੇ।
ਹੋਰ ਵੀ ਰਿਕਸ਼ੇ ਲੰਘਦੇ ਨੇ?
ਹਾਂਜੀ ਸਰ, ਹੋਰ ਵੀ ਡੰਡੇ ਰਿਕਸ਼ੇ ਲੰਘਦੇ ਨੇ।
ਉਹਨਾਂ ਨੂੰ ਮਨਾ ਨਹੀਂ ਕੀਤਾ ਜਾਂਦਾ?
ਉਹਨਾਂ ਨੂੰ ਸਰ ਪੈਸੇ ਲੈਂਦਾ ਹੋਊਗਾ। ਮੈਨੂੰ ਕਹਿੰਦੇ ਜੇ ਜਾਣਾ ਤੂੰ ਖਰਚਾ ਦੇ, ਇਹਨੂੰ ਪੈਸੇ ਦੇ, 100 ਰੁਪਇਆ ਦੇ ਦੇ, ਅੱਗੇ ਲੰਘ ਜਾ। ਉਹ ਲੰਘਦੇ ਹੁਣ ਕਿਉਂ ਡੱਕਦੇ? ਮੈਨੂੰ ਕਿਉਂ ਡੱਕਿਆ ਗਿਆ? ਇਹਦਾ ਮਤਲਬ ਵੀ ਜਿਹੜਾ ਬੰਦਾ ਪੈਸੇ ਦਿੰਦਾ ਤੇ ਉਹਨੂੰ ਤੁਸੀਂ ਲੰਘਣ ਦਿਓ।
ਕੀ ਨਾਂ ਸੀ ਮੁਲਾਜ਼ਮ ਦਾ?
ਮੁਲਾਜ਼ਮ ਸਾਹਿਬ, ਮੈਨੂੰ ਨਾਮ ਨਹੀਂ ਪਤਾ, ਇੱਥੇ ਖਾਕੀ ਵਰਦੀ ਵਾਲਾ ਬੈਠਾ ਸੀ। ਮੈਂ ਤੇ ਕਿਹਾ ਵੀ ਹੁਣ ਉੱਥੇ ਬੈਠਾ ਹੋਣਾ। ਮੁਲਾਜ਼ਮ ਦੇ ਨਾਂ ਦਾ ਸਰ ਮੈਨੂੰ ਪਤਾ ਨਹੀਂ।
ਬੋਲੇ, ਹੱਥ ਜੋੜ ਕੇ ਬੇਨਤੀ ਕਰੀ ਵੀ ਇਹ ਰਾਹ ਛੱਡ ਦਿਓ। ਸਵੇਰੇ ਆਪਣੇ ਐਸਪੀ ਸਾਹਿਬ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਇਹ ਰਾਹ ਵਾ ਵੀ ਬੈਟਰੀਆਂ ਇੱਥੇ ਨਹੀਂ ਆਉਣ ਦੇਣੀ।
ਪਰ ਨੌਜਵਾਨ ਕਹਿੰਦਾ ਵੀ ਮੇਰੇ ਤੇ ਡਾਂਗਾ ਮਾਰੋ, ਲਾਸ਼ਾਂ ਪਾਤੀਆਂ ਤੇ ਪਿੱਠ ਤੇ ਨਿਸ਼ਾਨ ਪਏ।
ਉਹ ਯਾਰ ਮੇਰੇ ਹੱਥ
ਉਹਨੇ ਕਹਿੰਦਾ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਔਰ 100 ਰੁਪਏ ਦੀ ਮੰਗ ਕੀਤੀ ਗਈ ਸੀ ਮੇਰੇ ਤੋਂ, ਮੈਂ ਤਾਂ ਲੰਘਣ ਦਊਂਗਾ।
ਭਾਜੀ, ਮੈਂ ਪੈਸਾ ਲੈਂਦਾ ਨਹੀਂ, ਇੱਥੋਂ ਵੈਰੀਫਾਈ ਕਰ ਸਕਦੇ ਤੁਸੀਂ ਬਿਲਕੁਲ।
ਕਿਉਂਕਿ ਉਹ ਜਿਹੜਾ ਨਾਲ ਤੁਹਾਡੇ ਮੁਲਾਜ਼ਮ ਸੀ, ਉਹਨਾਂ ਸਾਹਮਣੇ ਉਹ ਕਹਿੰਦਾ ਮੈਨੂੰ ਕੁੱਟਿਆ, ਦੋ ਜਣੇ ਇੱਥੇ ਖੜੇ ਸੀ।
ਨਹੀਂ ਨਹੀਂ, ਉਹ ਵੀ ਸਾਹਮਣੇ ਆ ਵੀਰ ਜੀ। ਮੈਂ ਤੁਹਾਨੂੰ ਜੋ ਵੀ ਕਹਿਣ ਡਿਆ, ਜੋ ਅਫਸਰਾਂ ਨੇ ਕਿਹਾ, ਇਹ ਤੋਂ ਬੈਟਰੀ ਰਿਕਸ਼ਾ ਨਹੀਂ ਜਾਣ ਦੇਣਾ, ਨਾ ਇੱਥੇ ਲੱਗਣ ਦੇਣਾ।
ਪਰ ਉਹ ਕਹਿੰਦਾ ਮੈਨੂੰ ਮਨਾ ਤੇ ਕੀਤਾ, ਪਰ ਡਾਂਗਾ ਨਾਲ ਕਿਉਂ ਕੁੱਟਿਆ ਗਿਆ?
ਨਹੀਂ ਨਹੀਂ, ਹੱਥ ਜੋੜ ਕੇ ਬੇਨਤੀ ਕਰਦੇ ਆ, ਕੋਈ ਵੀ ਨਹੀਂ ਮੰਨ ਕੇ ਖੁਸ਼ ਸਰਦਾਰ ਜੀ।
ਹਾਂਜੀ।
ਹੱਥ ਜੋੜ ਕੇ ਬੇਨਤੀ।
ਤੇ ਕੀ ਡਾਂਗ ਮਾਰਨੀ ਜਾਇਜ਼ ਹੈ?
ਨਾ ਨਾ ਨਾ।
ਫਿਰ ਉਹਦੇ ਨਿਸ਼ਾਨ ਬਾਂਹ ਤੇ ਕੂਹਣੀ ਤੇ ਉਹਦੀ ਪਿੱਠ ਤੇ ਨਿਸ਼ਾਨ ਪਏ ਨੇ।
ਉਹ ਨਹੀਂ ਭਾਜੀ, ਦੱਸਾਂ ਕਿ ਕੋਈ ਗੱਲ ਨਹੀਂ ਆ ਵੀਰ ਜੀ, ਜਿਹੜੀ ਮੈਂ ਤੁਹਾਨੂੰ ਕਹਿ ਰਿਹਾ, ਹੱਥ ਜੋੜ ਕੇ ਬੇਨਤੀ।
ਤੁਹਾਡਾ ਮੁਲਾਜ਼ਮ ਖੁਦ ਮੰਨਿਆ ਵੀ ਮੈਂ ਨਹੀਂ ਮਾਰਿਆ, ਉਹਨਾਂ ਨੇ ਮਾਰਿਆ।
ਤੁਹਾਡੇ ਮੁਲਾਜ਼ਮ ਨੇ ਕਿਹਾ ਵੀ ਮੈਂ ਨਹੀਂ ਮਾਰਿਆ, ਵੀ ਇਹਨਾਂ ਨੇ ਮਾਰਿਆ ਸੀ।
ਨਹੀਂ ਨਹੀਂ, ਆਵੇ ਮੁਲਾਜ਼ਮ ਸਾਹਮਣੇ।
ਉਹਨਾਂ ਨੇ ਮਾਰਿਆ ਦੂਜੇ ਮੁਲਾਜ਼ਮ।
ਮੈਂ ਵੀਰ ਜੀ ਤੁਹਾਨੂੰ ਹੱਥ ਜੋੜ ਕੇ ਦੱਸਿਆ ਵਾ ਵੀ ਹੱਥ ਜੋੜ ਕੇ ਕਿਹਾ ਇਹਨਾਂ ਨੂੰ ਵੀ ਇਹਨੂੰ ਆਉਣਾ ਨਹੀਂ ਆ। ਹੱਥ ਜੋੜ ਕੇ ਬੇਨਤੀ ਕੀਤੀ ਆ, ਪਰ ਨਹੀਂ ਕੋਈ ਮੰਨ ਕੇ ਖੁਸ਼ ਆ। ਵੇਖ ਲਓ ਤੁਹਾਡੇ ਸਾਹਮਣੇ ਹੋਣੀ ਕੌਣ ਘੁਮਾ
ਮੁਲਾਜ਼ਮ ਕੈਮਰੇ ਕੇ ਖੁਦ ਮੰਨਿਆ ਕਿ ਮੈਂ ਨਹੀਂ ਮਾਰਿਆ, ਉਹਨਾਂ ਨੇ ਮਾਰਿਆ, ਉਹਨਾਂ ਨਾਲ ਗੱਲ ਕਰੋ। ਉਹ ਮੰਨੇ ਤਾਂ ਮੁਲਾਜ਼ਮ ਖੁਦ ਮੰਨਿਆ।
ਤੁਸੀਂ ਇਹ ਦੱਸ ਦਿਓ ਵੀ ਮਾਰਿਆ ਸੀ ਜਾਂ ਨਹੀਂ ਮਾਰਿਆ?
ਨਹੀਂ ਮਾਰਿਆ ਵੀ ਨਹੀਂ।
ਪਰ ਤੁਹਾਡਾ ਮੁਲਾਜ਼ਮ ਹੀ ਕਹਿ ਰਿਹਾ ਵੀ ਇਹਨਾਂ ਨੇ ਮਾਰਿਆ।
ਨਹੀਂ ਨਹੀਂ, ਆਹ ਵੇਖੋ ਸਾਹਮਣੇ ਮੁਲਾਜ਼ਮ ਖੜੇ ਆ।
ਹਾਂਜੀ, ਬੁਲਾ
ਸਾਡੇ ਕੋਲ ਰਿਕਾਰਡ ਹੈ, ਸਾਡੇ ਕੋਲ ਰਿਪੋਰਟ
ਉਹ
ਉਹਨਾਂ ਨੇ ਔਨ
ਹੈ।
ਭਾਜੀ
ਰਿਕਾਰਡ ਬੋਲਿਆ, ਕਿਉਂਕਿ ਉਹ ਰਿਕਸ਼ੇ ਵਾਲਾ ਵੀ ਇੱਥੇ ਆਇਆ ਸੀ, ਕਾਫੀ ਮਤਲਬ ਦੁਖੀ ਦਿਖ ਰਿਹਾ ਸੀ, ਕਹਿੰਦਾ ਮੈਨੂੰ
ਉਹਨਾਂ ਕੋਲ ਬੋਲਿਆ ਸਭ ਕੁਝ ਮੁਲਾਜ਼ਮ ਨੇ।
ਨਹੀਂ, ਮੈਂ ਤਾਂ ਵੀਰ ਜੀ ਹੁਣ ਵੀ ਵੇਖ ਲਓ ਲੱਗੇ ਆ, ਤੁਸੀਂ ਵੇਖ ਸਕਦੇ ਜੋ।
ਮਾਰਿਆ ਗਿਆ।
ਜੋ ਸਾਡੇ ਅਫਸਰ ਨੇ ਹਦਾਇਤ ਦਿੱਤੀ ਆ ਵੀ ਇਹਨਾਂ ਨੂੰ ਈ ਰਿਕਸ਼ਾ ਜਿਹੜਾ ਵਾ, ਇਹਨਾਂ ਨੂੰ ਹੱਥ ਜੋੜ ਕੇ ਕਿਹਾ ਵੀ ਭਾਜੀ ਪਿੱਛੇ ਨੂੰ ਵਾਪਸ ਚਲੇ ਜਾਓ।
ਪਿੱਠ ਤੇ ਜਿਹੜੇ ਨਿਸ਼ਾਨ ਪਏ ਡਾਂਗਾਂ ਦੇ ਕਿੱਥੋਂ ਪਏ?
ਨਹੀਂ, ਕੋਈ ਨਹੀਂ ਯਾਰ, ਡਾਂਗ ਕੋਈ ਮਾਰੀ ਨਹੀਂ ਗਈ, ਤੁਹਾਡੇ ਸਾਹਮਣੇ ਆ।
ਪਰ ਉਹ ਤਾਂ ਕਹਿੰਦਾ ਮੈਨੂੰ ਮਾਰਿਆ ਔਰ ਤੁਹਾਡਾ ਮੁਲਾਜ਼ਮ ਵੀ ਮੰਨਿਆ।
ਵੀਰ ਜੀ ਤੁਸੀਂ ਸਾਹਮਣੇ ਜੋ।
ਉਹਦੀ ਬਾਂਹ ਤੇ ਨੀਲ ਪਏ ਆ।
ਉਹ ਨਹੀਂ ਯਾਰ ਵੀਰ ਜੀ, ਜੇ ਕਹਿ ਤਾ ਤੁਹਾਨੂੰ ਤੇ ਬਾਰ-ਬਾਰ ਆਪਾਂ ਨਹੀਂ ਕੋਈ ਕਰਦੇ। ਇਹ ਗੱਲ ਕਹਿ ਕੇ ਠੀਕ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
Subscribe to One India channel and never miss an update.